ਹਾਂਜੀ ਵਲਟੋਹਾ ਸਾਹਿਬ, ਅੱਜ ਜਿਹੜੇ ਅਹ, ਪਿੰਡ ਚੱਕ ਬਾਂਬੇ ਤੋਂ ਪਰਿਵਾਰ ਸ਼ਾਮਲ ਹੋਏ, ਕਿੰਨੇ ਪਰਿਵਾਰ ਸ਼ਾਮਲ ਹੋਏ ਹਨ ਇੱਥੇ ਜੀ?
ਦੇਖੋ, ਅੱਜ ਵਿਧਾਨ ਸਭਾ ਹਲਕਾ ਖੇਮਕਰਨ ਦੇ ਅੰਦਰ shiromani akali dal ਨੂੰ ਬਹੁਤ ਵੱਡੀ ਸ਼ਕਤੀ ਮਿਲੀ ਹੈ। ਭਾਵੇਂ ਕਿ ਲਗਭਗ ਰੋਜ਼ਾਨਾ ਹੀ ਬੜੇ ਵੱਡੇ ਪੱਧਰ ਤੇ ਕਾਂਗਰਸ ਪਾਰਟੀ ਨਾਲ ਸੰਬੰਧਿਤ ਉਹਨਾਂ ਦੇ ਆਗੂ ਸਾਹਿਬਾਨ, ਉਹਨਾਂ ਦੇ ਵਰਕਰ ਸਾਹਿਬਾਨ ਜਾਂ ਉਹਨਾਂ ਦੇ ਨਾਲ ਸੰਬੰਧਿਤ ਪਰਿਵਾਰ ਜਿਹੜੇ ਨੇ shiromani akali dal 'ਚ ਸ਼ਾਮਲ ਹੋ ਰਹੇ ਨੇ, ਪਰ ਅੱਜ ਜਿਹੜਾ ਆ ਮੌਜੂਦਾ ਸਰਕਾਰ ਦਾ, ਕਾਂਗਰਸ ਪਾਰਟੀ ਦਾ ਮੌਜੂਦਾ ਸਰਪੰਚ ਸਰਦਾਰ ਕਾਬਲ ਸਿੰਘ, ਪਿੰਡ ਚੱਕ ਬਾਂਬਾ, ਅੱਜ ਉਹ ਆਪਣੇ ਸਾਥੀਆਂ ਨਾਲ ਔਰ ਪਿੰਡ ਦੇ ਬਹੁਤ ਹੀ ਵੱਡੀ ਗਿਣਤੀ ਵਿੱਚ ਪਰਿਵਾਰਾਂ ਦੇ ਨਾਲ ਅੱਜ ਉਹ shiromani akali dal 'ਚ ਸ਼ਾਮਲ ਹੋਏ। ਉਹਨਾਂ ਦੇ ਨਾਲ ਹੀ ਪ੍ਰਧਾਨ ਸੰਦੀਪ ਸਿੰਘ, ਮੈਂ ਇਕੱਲੇ ਇਕੱਲੇ ਦਾ ਨਾਂ ਲਵਾਂ ਤਾਂ ਬਹੁਤ ਵੱਡੀ ਲਿਸਟ ਹੈ, ਲਗਭਗ ਚਾਲੀ ਪਰਿਵਾਰ ਜਿਹੜੇ ਨੇ ਅੱਜ ਉਹ ਸ਼ਾਮਲ ਹੋਏ ਨੇ। ਤੇ ਮੇਰੇ ਕੋਲ ਯੋਗ ਲਫ਼ਜ਼ ਨਹੀਂ ਜਿਹਦੇ ਨਾਲ ਮੈਂ ਇਹਨਾਂ ਦਾ ਧੰਨਵਾਦ ਕਰ ਸਕਾਂ, ਸਰਦਾਰ ਕਾਬਲ ਸਿੰਘ ਸਰਪੰਚ ਸਾਹਿਬ ਦਾ ਧੰਨਵਾਦ ਕਰ ਸਕਾਂ, ਕਿਉਂਕਿ ਮੌਜੂਦਾ ਸਰਪੰਚਾਂ ਦੀ ਸ਼ਮੂਲੀਅਤ ਦਾ ਜਿਹੜੀ ਬੋਹਣੀ ਹੈ ਉਹ ਸਰਦਾਰ ਕਾਬਲ ਸਿੰਘ ਨੇ ਕੀਤੀ ਹੈ। ਤੇ ਮੇਰਾ ਖਿਆਲ ਆਉਣ ਵਾਲੇ ਸਮੇਂ 'ਚ ਜਿਹੜੇ ਮੌਜੂਦਾ ਸਰਪੰਚ ਨੇ, ਜਿਹੜੇ ਛੋਟੇ ਵੱਡੇ ਕਾਂਗਰਸ ਦੇ ਆਗੂ ਨੇ, ਉਹ ਵੀ ਜਿਹੜੇ ਨੇ ਮੇਰੇ ਨਾਲ ਉਹਨਾਂ ਸਾਂਝਾਂ ਬਣਾਈਆਂ ਨੇ ਤੇ ਆ ਚੋਣ ਜਾਬਤਾ ਲੱਗਣ ਦੀ ਦੇਰ ਹੈ। ਮੇਰਾ ਖਿਆਲ ਹੈ ਕਿ ਜਿਹੜਾ ਮੌਜੂਦਾ ਵਿਧਾਇਕ ਆ, ਪਤਾ ਨਹੀਂ ਹੁਣ ਟਿਕਟ ਕਿਹਨੂੰ ਮਿਲਦੀ ਹੈ, ਕਿਹਨੂੰ ਨਹੀਂ ਮਿਲਦੀ ਹੈ, ਕਾਂਗਰਸ ਦਾ ਅੰਦਰੂਨੀ ਮਾਮਲਾ ਆ, ਪਰ ਜਿਹੜਾ ਆ ਬੜੇ ਵੱਡੇ ਪੱਧਰ ਤੇ ਜਿਹੜੇ ਨੇ ਉਹ ਕਾਂਗਰਸ ਪਾਰਟੀ ਨੂੰ ਛੱਡ ਕੇ, ਕਿਉਂਕਿ ਬਹੁਤ ਵੱਡੀ ਨਿਰਾਸ਼ਤਾ ਆ, ਬਹੁਤ ਵੱਡਾ ਗੁੱਸਾ ਆ ਲੋਕਾਂ ਦੇ ਵਿੱਚ ਕਾਂਗਰਸ ਪ੍ਰਤੀ। ਪਹਿਲੋਂ ਕੈਪਟਨ ਅਮਰਿੰਦਰ ਸਿੰਘ ਠੱਗੀ ਮਾਰ ਗਿਆ, ਹੁਣ ਚੰਨੀ ਰੋਜ਼ ਹੀ ਨਵੇਂ ਤੋਂ ਨਵਾਂ ਝੂਠਾ ਐਲਾਨ ਕਰ ਛੱਡਦਾ ਆ। ਤੇ ਮੇਰਾ ਖਿਆਲ ਹੈ ਕਿ ਪੂਰੇ ਹਿੰਦੁਸਤਾਨ 'ਚ ਪਹਿਲਾ ਮੁੱਖ ਮੰਤਰੀ ਹੋਣਾ ਜਿਹਨੂੰ ਰੋਜ਼ ਹੀ ਝੇਡਾਂ ਹੁੰਦੀਆਂ, ਜਿਹਨੂੰ ਜਿਹੜਾ ਮਰਜ਼ੀ ਆਣ ਕੇ ਉੱਠ ਕੇ ਕਰੀ ਜਾਂਦਾ। ਮੇਰੇ ਖਿਆਲ ਭੰਡਾ ਨੇ ਵੀ ਉਹਦੇ ਕਿੱਸੇ ਬਣਾ ਤੇ, ਇਹ ਇਹੋ ਜਿਹਾ ਮੁੱਖ ਮੰਤਰੀ ਬਣਿਆ। ਤੇ ਇੱਕ ਮੈਂ ਰਾਤੀ ਵੇਖਣ ਡਿਆ, ਇਹ ਪੈਂਚਰ ਲਾਉਣ ਵਾਲਾ ਉਹ ਵੀ ਕਰੀ ਜਾਂਦਾ ਸੀਗਾ। ਇਹ ਕਰਕੇ ਜਿਹੜਾ ਇਹੋ ਜਿਹੇ ਮੁੱਖ ਮੰਤਰੀਆਂ ਤੋਂ ਕਰਨਾ ਕੀ, ਇਹੋ ਜਿਹੀ ਪਾਰਟੀ ਤੋਂ, ਇਹੋ ਜਿਹੀ ਸਰਕਾਰ ਤੋਂ ਕਰਨਾ ਕੀ ਹੈ। ਲੋਕੀ ਯਾਦ ਕਰਦੇ ਨੇ ਸਭ ਪ੍ਰਕਾਸ਼ ਸਿੰਘ ਬਾਦਲ ਦੀਆਂ ਸਹੂਲਤਾਂ ਨੂੰ, ਉਹਦੇ ਵੱਲੋਂ ਦਿੱਤੀ ਸਰਕਾਰ ਨੂੰ, ਉਹਦੇ ਵੱਲੋਂ ਕੀਤੇ ਹੋਏ ਕੰਮਾਂ ਨੂੰ। ਔਰ ਮੇਰੇ ਵਰਗਾ ਨਿਹੰਗ ਬੰਦਾ ਹੈ, ਹਰ ਇੱਕ ਦੇ ਮੂੰਹ ਤੇ, ਚਾਹੇ ਮੇਰੇ ਵਿਰੋਧੀ ਵੀ ਆ, ਉਹ ਕਹਿੰਦੇ ਯਾਰ ਵਿਰਸਾ ਹੋ, ਭਾਵੇਂ ਅਸੀਂ ਵੋਟ ਪਾਈ ਸੀ ਨਹੀਂ ਪਾਈ ਸੀ, ਪਰ ਇਲਾਕੇ ਚੋਂ ਪਰਿਵਾਰ ਵਾਂਗ ਵਿਚਰਦਾ ਸੀ। ਹੁਣ ਵਾਲਾ ਕਦੀ ਲੱਭਾ? ਹੁਣ ਵਾਲੇ ਦੇ ਐਮਐਲਏ ਕਦੀ ਕਿਹਨੂੰ ਲੱਭਾ ਹੀ ਨਹੀਂ। ਅੱਛਾ, ਜੇ ਐ ਆਉਂਦਾ ਜਿਵੇਂ ਅਫਗਾਨਿਸਤਾਨ ਨੇ ਹਮਲਾ ਕਰਨਾ ਹੋਵੇ, ਇਸ ਤਰ੍ਹਾਂ ਆਉਂਦਾ ਐ ਬੰਨ੍ਹ ਕੇ ਲਾਮਡਾਰੀਆਂ ਜਿਹੜੀਆਂ ਗੱਡੀਆਂ ਦੀਆਂ, ਹੁਣ ਗੱਡੀਆਂ ਗੁੱਡੀਆਂ ਮੇਰਾ ਖਲੋ ਵੀ ਉਹਦੇ ਨਾਲ ਝੜ ਝੁੜ ਗਈਆਂ, ਮੇਰਾ ਦੋ ਹੀ ਰਹਿ ਗਈਆਂ, ਛੱਡ ਕੇ ਲੋਕੀ ਸਾਥ। ਇਹ ਕਰਕੇ ਆ ਮੈਂ ਮੌਜੂਦਾ ਸਰਪੰਚ ਸਾਹਿਬ ਦਾ ਤਹਿ ਦਿਲ ਤੋਂ, ਸਾ ਕਾਬਲ ਸਿੰਘ ਹੋਰਾਂ ਦਾ, ਸੰਦੀਪ ਸਿੰਘ ਹੋਰਾਂ ਦਾ, ਸਮੁੱਚੇ ਸਮੂਹ ਪਰਿਵਾਰਾਂ ਦਾ ਮੈਂ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਅੱਜ ਬਹੁਤ ਵੱਡੀ ਸ਼ਕਤੀ ਜਿਹੜੀ ਹੈ shiromani akali dal ਨੂੰ ਦਿੱਤੀ।
ਕੀ ਨਾਮ ਭਾਈ ਤੁਹਾਡਾ?
ਕਾਬਲ ਸਿੰਘ।
ਤੁਸੀਂ ਮੌਜੂਦਾ ਸਰਪੰਚ ਜੀ?
ਹਾਂਜੀ, ਮੌਜੂਦਾ ਸਰਪੰਚ।
ਅੱਜ ਤੁਸੀਂ ਕਿ ਸ਼੍ਰੋਮਣੀ akali dal ਤੋਂ ਸ਼ਾਮਲ ਹੋਏ, ਕੀ ਕਹਿਣਾ ਚਾਹੁੰਦੇ ਜੀ?
ਕਾਂਗਰਸ ਤੋਂ ਦੁਖੀ ਹੋ ਗਏ।
ਕੀ ਗੱਲ ਸੀ ਸਾਰੀ?
ਕਾਂਗਰਸ ਨੇ ਬਹੁਤ ਤੰਗ ਕੀਤਾ, ਕੋਈ ਉਹਨਾਂ ਸੁਣਵਾਈ ਨਹੀਂ ਸਾਡੀ, ਕੋਈ ਉਹਨਾਂ ਸਰਪੰਚ ਨਹੀਂ ਸਮਝਿਆ ਵੀ ਇਹ ਸਰਪੰਚ ਆ।
ਤੇ ਕਿੰਨੇ
ਸਾਨੂੰ ਦਿੱਤਾ ਨਹੀਂ ਕੋਈ, ਉਹਨਾਂ ਸਾਡੀ ਬਾਂਹ ਨਹੀਂ ਫੜੀ। ਸਾਡੇ ਨਗਰ 'ਚ ਵੀ ਕੱਖ ਨਹੀਂ ਦਿੱਤਾ ਨੇ, ਕੋਈ ਗਲੀ ਨਹੀਂ ਬਣਾਈ, ਕੋਈ ਨਾਲੀ ਨਹੀਂ ਬਣਾਈ, ਕੁਛ ਨਹੀਂ ਦਿੱਤਾ। ਤੇ ਅਸੀਂ ਨਾ ਦੁਖੀ ਹੋ ਗਏ ਤੇ ਉਹ ਤੋਂ ਪਿਛਾਂਹ ਹੋ ਗਏ।
ਕਿੰਨੇ ਪਰਿਵਾਰ ਸ਼ਾਮਲ ਹੋਏ ਅੱਜ?
ਚਾਲੀ ਪਰਿਵਾਰ।
ਕੀ ਕਹਿਣਾ ਚਾਹੁੰਦੇ ਜੀ ਹੁਣ ਸ਼੍ਰੋਮਣੀ ਅਕਾਲੀ ਦਲ akali dal ਬਾਰੇ ਜੀ?
ਅਕਾਲੀ ਦਲ ਵਾਲੇ ਇਹੋ ਹੀ ਆ ਵੀ ਅਸੀਂ ਉਹਦੀ ਉਹਨਾਂ ਦੀ ਮਦਦ ਕਰਾਂਗੇ ਤੇ ਚਲੋ ਸਾਡੀ ਕਿਤੇ ਸੁਣਨਗੇ।
ਕੀ ਨਾਮ ਭਾਈ ਤੁਹਾਡਾ?
ਮੇਰਾ ਨਾਮ ਪਰਮਜੀਤ ਸਿੰਘ, ਸਰਪੰਚ ਪਿੰਡ ਡੱਲ।
ਅੱਜ ਕਿੰਨੇ ਪਰਿਵਾਰ ਜਿਹੜੇ ਸ਼੍ਰੋਮਣੀ akali dal ਦੇ ਵਿੱਚ ਸ਼ਾਮਲ ਹੋਏ ਜੀ?
ਅੱਜ ਜੀ ਚਾਲੀ ਪਰਿਵਾਰ ਸਮੇਤ ਮੌਜੂਦਾ ਸਰਪੰਚ ਪ੍ਰਧਾਨ ਸੰਦੀਪ ਸਿੰਘ ਚੱਕ ਬਾਂਬੇ ਤੋਂ ਜਿਹੜਾ ਹੈ, ਮੈਂ ਇਹਨਾਂ ਦੀ ਤਰਲਾ ਮਿੰਨਤ ਕਰਕੇ ਤੇ shiromani akali dal ਵਿੱਚ ਸ਼ਾਮਲ ਕੀਤੇ।
ਕਾਰਨ ਕੀ?
ਕਾਰਨ ਇਹ ਇਹਨਾਂ ਦੀ ਕੋਈ ਸੁਣਾਈ ਨਹੀਂ ਹੁੰਦੀ ਕਾਂਗਰਸ ਦੇ ਵਿੱਚ। ਇਹ ਬਹੁਤ ਵਿਚਾਰੇ ਦੁਖੀ ਸੀ, ਕਦੀ ਕਿਤੇ ਭਟਕਦੇ ਫਿਰਦੇ, ਕਦੀ ਕਿਤੇ ਭਟਕਦੇ ਫਿਰਦੇ ਸੀ। ਇਹ ਮੇਰੇ ਕੋਲ ਵੀ ਆਉਂਦੇ ਸੀ, ਮੈਂ ਇਹਨਾਂ ਦੀ ਬਾਂਹ ਫੜਦਾ ਹਾਂ। ਇਹਨਾਂ ਫਿਰ ਮੇਰਾ ਸਾਥ ਦਿੱਤਾ। ਇਹਨਾਂ ਆਖਿਆ ਵੀ ਅਸੀਂ shiromani akali dal ਦਾ ਸਾਥ ਦਿਆਂਗੇ। ਅਸੀਂ ਇਹਨਾਂ ਦਾ ਤਹਿ ਦਿਲੋਂ ਧੰਨਵਾਦੀ। ਇਹਨਾਂ ਨੇ ਮੇਰਾ ਔਰ ਮੇਰੀ ਪਾਰਟੀ ਦਾ, ਮੇਰੇ ਪ੍ਰੋਫੈਸਰ ਵਿਰਸਾ ਸਿੰਘ ਵਲਟੋਹਾ ਐਮਐਲਏ ਦਾ ਬਹੁਤ ਸਾਥ ਦਿੱਤਾ। ਇਹਨਾਂ ਮੇਰੇ ਨਾਲ ਇਹ ਪੱਕਾ ਵਾਅਦਾ ਕੀਤਾ ਵੀ ਅਸੀਂ ਇੱਥੋਂ ਤਗੜੇ ਹੋ ਕੇ ਵੋਟਾਂ ਵਧਾਵਾਂਗੇ, ਚੱਕ ਬਾਬੇ ਦੇ ਪਤਾ ਲੱਗ ਜੂ ਵੀ ਕਾਂਗਰਸ ਨੂੰ ਕਿਸ ਤਰ੍ਹਾਂ ਮੌਜੂਦੇ ਸਰਪੰਚ ਨੂੰ ਮਾੜਾ ਚੰਗਾ ਬੋਲੀਦਾ ਹੈ, ਤੇ ਅਸੀਂ shiromani akali dal ਨੂੰ ਇੱਥੇ ਜਿੱਤ ਪ੍ਰਾਪਤ ਕਰਾ ਕੇ ਪ੍ਰੋਫੈਸਰ ਵਿਰਸਾ ਸਿੰਘ ਨੂੰ ਵਲਟੋਹੇ ਨੂੰ ਐਮਐਲਏ ਬਣਾ ਕੇ, ਕੈਬਨਿਟ ਮੰਤਰੀ ਬਣਾ ਕੇ ਭੇਜਾਂਗੇ।